ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਕਣਕ ਦੀ ਫਸਲ ਨੂੰ ਅੱਗ ਲੱਗ ਗਈ। ਅੱਗ ਦੀ ਸੂਚਨਾ ਮਿਲਦਿਆਂ ਹੀ ਕਿਸਾਨਾਂ ਨੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਤੇਜ਼ ਹਵਾਵਾਂ ਕਾਰਨ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਦੂਰ ਦੂਰ ਤੱਕ ਅੱਗ ਨਾਲ ਧੂੰਆਂ ਫੈਲ ਗਿਆ। ਬੜੀ ਜਦੋਜਹਿਦ ਮਗਰੋਂ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ, ਉਦੋਂ ਤੱਕ 200 ਦੇ ਕਰੀਬ ਫਸਲੀ ਖੇਤ ਸੜ ਕੇ ਸੁਆਹ ਹੋ ਚੁੱਕੇ ਸਨ। ਇਸ ਅੱਗ ਨਾਲ ਗੁੱਜਰ ਭਾਈਚਾਰੇ ਨੇ 4 ਕੰਨੂ ਝੋਨੇ ਦੀ ਪਰਾਲੀ ਜੋ ਕਿ ਇਕੱਠੀ ਕੀਤੀ ਹੋਈ ਸੀ, ਉਹ ਵੀ ਸੜ ਕੇ ਸੁਆਹ ਹੋ ਗਈ। ਕਿਸਾਨਾਂ ਨੇ ਬਿਜਲੀ ਵਿਭਾਗ ਤੋਂ ਮੰਗ ਕੀਤੀ ਹੈ ਕਿ ਦਿਨ ਵੇਲੇ ਮੋਟਰਾਂ ਲਈ ਬਿਜਲੀ ਦਾ ਪ੍ਰਬੰਧ ਨਾ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਨੁਕਸਾਨ ਨਾ ਹੋ ਸਕੇ।
ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਅੱਗ ਲੱਗੀ ਹੋਈ ਹੈ ਜੀ।
ਅਸੀਂ ਜੀ, ਮੈਂ ਤਾਂ ਚਲੋ ਹੁਣੇ ਆਇਆ, ਮੈਂ ਸ਼ਹਿਰ ਨੂੰ ਗਿਆ ਸੀ, ਮੈਂ ਆ ਕੇ ਜਦੋਂ ਦੇਖਿਆ ਵੀ ਟੁੱਟਪੁਰ ਵਾਲੀ ਸਾਈਡ ਤੋਂ ਬਹੁਤ ਅੱਗ ਆ ਰਹੀ ਆ।
ਜੀ।
ਤੇ ਜਿਹਨੇ ਮੌਕਾ ਆ ਕੇ ਦੇਖਿਆ ਤਾਂ ਅੱਗ ਦੀਆਂ ਲਾਈਟਾਂ ਮੂਹਰੇ ਖੜ੍ਹ ਨਹੀਂ ਹੁੰਦਾ, ਬੁਝਾ ਨਹੀਂ ਸਕਦੇ ਬੰਦੇ।
ਜੀ। ਜੀ ਜੀ।
ਇਹ ਬਿਜਲੀ ਵਿਭਾਗ ਵਾਲੀ ਥੋੜ੍ਹੀ ਗਲਤੀ ਆ। ਆਹ ਦੇਖ ਲਓ, ਮੌਕੇ ਤੇ ਅਜੇ ਵੀ ਲਾਈਟ ਚੱਲ ਰਹੀ ਆ।
ਜੀ ਜੀ।
ਇਹ ਲਾਈਟ ਰਾਤ ਨੂੰ ਦੇਣੀ ਨਹੀਂ ਦੇਣੀ ਲਾਈਟ, ਦਿਨ ਨੂੰ ਲਾਈਟ ਦੇ ਕੇ ਨਾੜ ਸੁੱਕਾ ਪਿਆ ਆ, ਇਸ ਕਰਕੇ ਲੋਕਾਂ ਦੀ ਬੇਬਸੀ ਆ।
ਜੀ। ਜੀ।
ਅੱਗ ਬੁਝਾਉਣ ਤੇ ਬਹੁਤ ਔਖਾ, ਬਿਜਲੀ ਦੇ ਕਰੰਟ ਨਾਲ, ਤਾਂ ਕਰੰਟ ਦਾ ਕਦੇ ਲੀਕੇਜ ਹੋਈ ਆ ਤਾਂ ਅੱਗ ਲੱਗੀ ਆ ਇਹ।
ਜੀ।
ਹਾਂਜੀ, ਇਸ ਕਰਕੇ ਬਿਜਲੀ ਰਾਤ ਨੂੰ ਦਿਆ ਕਰਨ, ਦਿਨ ਨੂੰ ਆ ਗਈ ਮੋਟਰ ਚਲੋ ਚੱਲਦੀ ਮੌਕੇ ਤੇ।
ਹਾਂਜੀ ਸਰ ਜੀ, ਆਪਣੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਦੇ ਨਾਲ, ਅੱਗ ਦੇ ਨਾਲ? ਕਿ ਕਿੰਨੇ ਕੁ ਖੇਤ ਜਲ ਗਏ? ਨਾੜ ਦੇ ਆ ਜੀ ਇਹ?
ਇਹ ਨਾੜ ਦੇ ਖੇਤ ਹੈ ਜੀ, ਤੂੜੀ ਬਣਨ ਨੂੰ ਜੇ ਰਹਿੰਦੀ ਸੀਗੀ ਤੇ
ਜੀ। ਜੀ।
ਤੂੜੀ ਵੀ ਸੜ ਗਈ
ਤਕਰੀਬਨ ਟੋਟਲਪੁਰ ਤੋਂ ਲੈ ਕੇ ਸ਼ੇਖੂਪੁਰ ਦੀ ਹੱਦ ਤੱਕ, ਬੰਨ ਤੱਕ 400 ਕਿੱਲੇ ਦੇ ਤਕਰੀਬਨ ਨਾੜ ਜੋ ਸੜ ਕੇ ਸੁਆਹ ਹੋ ਗਿਆ, ਜਿਹਦੇ ਵਿੱਚ ਕੁਝ ਪਰਾਲੀ ਦੇ ਕੁੰਨੂ ਵੀ ਸੀ ਤੇ ਕੁਝ ਤੂੜੀ ਦਾ ਵੀ ਨੁਕਸਾਨ ਹੋਇਆ ਜੀ।
ਜੀ। ਜੀ। ਜੀ। ਤੇ ਇਹ ਇੱਕ ਆਪਣੇ ਜਿਹੜੀ ਬਿਜਲੀ ਚੱਲ ਰਹੀ ਆ ਮੋਟਰਾਂ ਦੀ, ਉਹਦੇ ਕਾਰਨ ਹੀ ਆ ਜੀ?
ਇਹਦਾ ਨਹੀਂ ਜੀ ਕੋਈ ਕਾਰਨ ਦਾ ਜੇ ਪਤਾ ਨਹੀਂ, ਸਪਸ਼ਟ ਨਹੀਂ ਹੋਇਆ ਕਿ ਇਹਦੇ ਕਾਰਨ ਆ ਜਾਂ ਕਿਸੇ ਵੱਲੋਂ ਪਨੀਰੀ,
ਜੀ।
ਤੇ ਬੱਤੀ ਚੱਲਦੀ ਹੈ ਜੀ।
ਕਈ ਪਨੀਰੀ ਲਈ ਵੀ ਅੱਗ ਲਾ ਰਹੇ, ਸ਼ਾਇਦ ਉੱਥੋਂ ਵੀ ਹੋ ਸਕਦਾ ਜਾਂ ਬਿਜਲੀ ਦੀ ਇਲੈਕਟ੍ਰੀਸ਼ਨ ਕਰਕੇ ਵੀ ਹੋ ਸਕਦਾ।
ਜੀ। ਦਿਨ ਦੀ ਜਿਹੜੀ ਲਾਈਟ ਚੱਲਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬੰਦ ਕਰਨੀ ਚਾਹੀਦੀ ਜੀ। ਸਵੇਰੇ 5 ਵਜੇ ਤੋਂ 9 ਵਜੇ ਦਾ ਵਕਤ ਚੱਲਦਾ ਸੀ ਪਹਿਲਾਂ, ਜਦੋਂ ਕਣਕਾਂ ਦੀਆਂ ਵਾਢੀਆਂ ਸੀ, ਉਦੋਂ ਕੋਈ ਵੀ ਐਸਾ ਘਟਨਾ ਨਹੀਂ ਹੋਈ।
ਠੀਕ ਠੀਕ। ਜੀ।
ਇਹ ਸਵੇਰੇ ਤੜਕੇ ਦੇ 5 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਵਕਤ ਚੱਲਦਾ ਸੀ, ਉਦੋਂ ਕੋਈ ਵੀ ਇਹੋ ਜਿਹੀ ਘਟਨਾ ਨਹੀਂ।
ਇੱਕ ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਸਾਈਂ ਸਾਡਾ ਨਾਂ ਜੀ, ਸਾਈਂ ਗੁੱਜਰ ਅਸੀਂ।
ਅੱਗ ਲੱਗਣ ਨਾਲ ਕੀ ਕੀ ਨਾਲ ਨੁਕਸਾਨ ਹੋਇਆ ਜੀ?
ਸਾਡੇ ਇਸ ਵੇਲੇ 25-30 ਖੇਤ ਦੇ ਪਰਾਲੀ ਦੇ ਲੂਹ ਹੋ ਗਏ 5 ਕਿਲੋ।
5 ਕੁੰਨੂ ਜੀ।
ਹਾਂਜੀ, ਅਸੀਂ ਇਹਨੂੰ ਤਕਰੀਬਨ ਮੈਂ ਕਹਿੰਦਾ ਘੰਟਾ ਡੇਢ ਹੋ ਗਿਆ।
ਅੱਛਾ ਜੀ। ਤੇ ਕਿੰਨੇ ਕੁ ਵਜੇ ਦੀ ਅੱਗ ਲੱਗੀ ਹੈ ਜੀ ਇਹ? ਅੱਛਾ ਜੀ।
ਹਾਂਜੀ, ਸਾਨੂੰ ਜਦੋਂ ਪਤਾ ਲੱਗਾ ਸਾਨੂੰ, ਅਸੀਂ ਦੌੜ ਕੇ ਆਏ, ਬਚਣ ਦਾ ਕੋਈ ਸਹਾਰਾ ਨਹੀਂ ਸੀ ਉਹਦਾ।
ਤੇ ਹੁਣ ਕਿੱਦਾਂ ਅੱਗ ਬੁਝ? ਜੀ। ਜੀ।
ਅੱਗ ਬਹੁਤ ਤੇਜ਼ ਚੱਲ ਰਹੀ ਹੈ।
ਕਿੱਦਾਂ ਕੋਈ ਪਿੰਡੋਂ ਟਰੈਕਟਰ ਟਰੂਕਟਰ ਆਏ, ਉਹਨਾਂ ਕੋਈ ਬੁਝਾਉਣ ਦੀ ਕੋਸ਼ਿਸ਼ ਕੀਤੀ?
ਟਰੈਕਟਰ ਪੁੱਜੇ ਪਰ ਉਹਦਾ ਅੱਗ ਐਲ ਫੈਲ ਗਈ ਸਾਰੀ।
ਜੀ।
ਹਾਂਜੀ, ਹਵਾ ਬਹੁਤ ਤੇਜ਼ ਹੈ,
ਤੇ ਹਵਾ ਤੇਜ਼ ਹੋਣ ਕਾਰਨ ਅਜੇ? ਜੀ। ਹੁਣ ਕਿੱਦਾਂ ਬੁਝ ਗਈ ਹੈ ਜੀ?
ਅਜੇ ਨਹੀਂ ਬੁਝੀ, ਅੱਗ ਲੱਗੀ ਹੋਈ ਜੀ ਕੋਈ ਨੂੰ।
ਜੀ।
ਹਾਂਜੀ ਹਾਂਜੀ,
ਤੇ ਜਿੱਦਾਂ ਬਿਜਲੀ ਵਾਲਿਆਂ ਨੇ ਹੁਣ ਲਾਈਟ ਛੱਡੀ ਹੋਈ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਨਹੀਂ ਅਸੀਂ ਕਹਿ ਸਕਦੇ ਬੱਤੀ ਤੋਂ ਲੱਗੀ ਜਾਂ ਕਿਸੇ ਕੋਲ ਆ ਗਈ, ਇਹ ਨਹੀਂ ਅਸੀਂ ਕਹਿ ਸਕਦੇ, ਕੋਈ ਅੱਖੀਂ ਕੋਈ ਦੇਖਿਆ ਨਹੀਂ।
ਜੀ।
ਦਿਨ ਨੂੰ ਲਾਈਟ ਨਾ ਛੱਡਣ, ਰਾਤ ਨੂੰ ਦੇ ਦੇਣ।
ਜੀ। ਠੀਕ।
ਹਾਂਜੀ ਸਰ ਜੀ, ਇੱਥੇ ਅੱਗ ਲੱਗੀ ਹੈ ਜੀ, ਕੀ ਕਾਰਨ ਹੈ ਜੀ ਅੱਗ ਲੱਗਣ ਦਾ ਜੀ?
ਅੱਗ ਲੱਗਣ ਦਾ ਕਾਰਨ ਤਾਂ ਵੈਸੇ ਅਸਲੀ ਦਾ ਪਤਾ ਨਹੀਂ ਲੱਗ ਸਕਿਆ, ਪਰ ਫੇਰ ਵੀ ਸਾਨੂੰ ਇਦਾਂ ਲੱਗਦਾ ਵੀ ਬਿਜਲੀ ਦੇ ਨਾਲ ਲੱਗੀ ਹੋਣੀ, ਕਿਉਂ ਹਵਾ ਬਹੁਤ ਤੇਜ਼ ਚੱਲ ਰਹੀ ਆ ਤੇ ਲਾਈਟ ਦਿਨ ਰਾਤ ਹੀ ਚੱਲਣ ਡਈ ਹੋ ਅਜੇ।
ਜੀ। ਜੀ।
ਹਜੇ ਬਿਜਲੀ ਵਾਲਿਆਂ ਨੂੰ ਕੁਛ ਦਿਨ, ਹਫ਼ਤਾ 10 ਦਿਨ ਨਹੀਂ ਸੀ ਛੱਡਣੀ ਚਾਹੀਦੀ, ਜਿੱਦਾਂ ਪਹਿਲਾਂ 3-4 ਘੰਟੇ ਤੜਕੇ ਛੱਡਦੇ, ਉੱਦਾਂ ਹੀ ਛੱਡਣੀ ਚਾਹੀਦੀ ਆ।
ਜੀ।
ਤਕਰੀਬਨ 150-200 ਖੇਤ ਦਾ ਨਾੜ ਆ ਜਿਹੜਾ ਸੜ ਕੇ ਸੁਆਹ ਹੋ ਗਿਆ ਆ।
ਜੀ
ਸਾਡੇ ਗੁੱਜਰ ਭਰਾ ਖੜੇ ਆ, ਇਹਨਾਂ ਦੇ ਪੰਜ ਛੇ ਕੁੰਨੂ ਸੜ ਗਏ ਆ ਇੱਥੇ, ਇਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ, ਕਿਉਂ ਇਹਨਾਂ ਨੇ ਉਹੀ ਪਸ਼ੂਆਂ ਨੂੰ ਪਾਉਣਾ ਹੁੰਦਾ ਹੈ।
ਜੀ ਜੀ ਜੀ।
ਨਾੜ ਹਜੇ ਆਹ ਏਰੀਆ ਸਾਰਾ ਖੜਾ ਹੀ ਸੀ।
ਜੀ।
ਅੱਗ ਦਾ ਹਜੇ ਵੀ ਪਤਾ ਨਹੀਂ ਕਦੋਂ ਕੁ ਰੁਕਣਾ। ਹਜੇ ਕੋਈ ਇੱਥੇ ਕੋਈ ਗੱਡੀ ਫਾਇਰ ਬ੍ਰਿਗੇਡ ਦੀ ਕੋਈ ਕੁਛ ਨਹੀਂ ਆਇਆ ਕਾਫੀ ਟਾਈਮ ਤੋਂ ਜਿੱਦਾਂ।
ਜੀ। ਫੋਨ ਕੀਤਾ ਸੀਗਾ ਜੀ?
ਹੋ ਸਕਦਾ ਬੰਦਿਆਂ ਨੇ ਕੀਤਾ ਹੋਵੇ, ਕਿਉਂ ਮੈਂ ਵੀ ਲੇਟ ਬਾਅਦ ਚ ਆਇਆ ਜੀ, ਮੈਂ ਵੀ ਇੱਧਰੋਂ ਆਇਆ ਜੀ ਪਿੰਡੋਂ।
ਠੀਕ ਠੀਕ ਹੈ ਜੀ। ਤੇ ਕਿੰਨੇ ਕੁ ਵਜੇ ਲੱਗੀ ਆਈਡੀਆ ਜੀ?
ਆਈਡੀਆ ਮੇਰਾ ਖਿਆਲ ਹੈ ਵੀ ਹੁਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਦੀ ਅੱਗ ਲੱਗੀ ਹੋਆ ਜੀ, ਘੰਟਾ ਕੁ ਪਹਿਲਾਂ, ਡੇਢ ਘੰਟੇ ਦੀ ਪਹਿਲਾਂ ਹੀ ਲੱਗੀ ਹੋਆ ਜੀ।
ਅੱਛਾ, ਠੀਕ। ਤੇ ਹੁਣ ਤੱਕ ਕਿੰਨੇ ਖੇਤ ਲੂ ਹੋ ਗਏ ਆਈਡੀਆ ਜੀ?
ਆਈਡੀਆ ਮੈਨੂੰ ਲੱਗਦਾ ਵੀ 200 ਦੇ ਕਰੀਬ ਤਾਂ ਨਾੜ ਦਾ, ਕਣਕ ਕੱਟ ਹੋ ਗਈ ਸੀ, ਕਿਉਂ ਕਣਕ ਦਾ ਬਚਾਅ ਹੋ ਗਿਆ ਤੇ ਨਾੜ ਦੇ ਤਕਰੀਬਨ 150 ਖੱਤਾ 200 ਖੇਤ ਦੇ ਕਰੀਬ ਸੜ ਗਿਆ।
ਤੇ ਠੀਕ ਠੀਕ ਹੈ। ਤੇ ਬਿਜਲੀ ਵਿਭਾਗ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਬਿਜਲੀ ਵਿਭਾਗ ਤੋਂ ਤਾਂ ਇਹੀ ਮੰਗ ਕਰਦੇ ਵੀ ਹਜੇ 2-4 ਦਿਨ ਮੁਆਵਜ਼ਾ ਤਾਂ ਚਲੋ ਉਹਨਾਂ ਨੇ ਕੀ ਦੇਣਾ, ਕਹਿਣ ਦੀਆਂ ਗੱਲਾਂ ਹੀ ਹੁੰਦੀਆਂ, ਲਾਈਟ ਹੀ ਥੋੜੇ ਦਿਨ ਹਜੇ ਨਾ ਛੱਡਣ ਜੀ, ਲਾਈਟ ਤੜਕੇ ਛੱਡ ਦਿਆ ਕਰਨ ਜਦੋਂ ਹਵਾ ਰੁਕੀ ਉਹ ਹੁੰਦੀ ਆ।
ਜੀ। ਲਾਈਟ ਨਾ ਦੇ। ਠੀਕ ਹੈ ਜੀ।
ਫਿਲਹਾਲ ਹਜੇ ਲਾਈਟ ਹਫ਼ਤਾ ਕੁ ਨਾ ਛੱਡਣ ਤੇ ਚਲੋ ਸਾਰਿਆਂ ਦਾ ਤੂੜੀ ਪੱਠੇ ਦਾ ਸਰ ਜਾਵੇ ਜੀ।